ਕਿਸਾਨ ਮਜ਼ਦੂਰ ਸੰਗਰਾਸ਼ ਕਮੇਟੀ ਪੰਜਾਬ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਵਿਤਿਕ ਵੱਲੋਂ ਨਵਦੀਪ ਸਿੰਘ ਜਲਬੀਰਾ ਸਮੇਤ ਪੰਜ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨ ਤੇ ਅਤੇ ਮੰਡੀਆਂ ਨੂੰ ਨਿੱਜੀ ਕੰਪਨੀਆਂ ਦੇ ਹਵਾਲੇ ਕਰਨ ਦੇ ਵਿਰੋਧ ਵਿੱਚ ਡੀਸੀ ਦਫਤਰ ਜਲੰਧਰ ਵਿਖੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦਾ ਪੁਤਲਾ ਫੁਕਿਆ ਗਿਆ ਇਸ ਮੌਕੇ ਤੇ ਜਲੰਧਰ ਜ਼ਿਲ੍ਹੇ ਵਿਖੇ ਕਿਸਾਨ ਮਜ਼ਦੂਰ ਸੰਗਰਾਸ਼ ਕਮੇਟੀ ਦੇ ਸੁਭਾਈ ਆਗੂ ਸਲਵਿੰਦਰ ਸਿੰਘ ਜਾਨੀਆ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰੇੜਵਾ ਅਤੇ ਪਰਾਤਰੀ ਜਿੱਥੇ ਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਕੇਦਰ ਸਰਕਾਰ ਨੇ ਲੋਕਤੰਤਰ ਦਾ ਕਾਣ ਕਰਦੇ ਹੋਏ ਨਵਦੀਪ ਸਿੰਘ ਜਲਬੀਦਾ ਸਮੇਤ ਜਿਹੜੇ ਪੰਜ ਕਿਸਾਨ ਆਗੂ ਗ੍ਰਿਫਤਾਰ ਕੀਤੇ ਹਨ ਉਹਨਾਂ ਨੂੰ ਤੁਰੰਤ ਰਿਹਾਰ ਕਰੇ ਅਤੇ ਮੰਡੀਆਂ ਨੂੰ ਨਿੱਜੀ ਸਾਇਲੋ ਗੋਦਾਮ ਕੰਪਨੀਆਂ ਨੂੰ ਦੇਣ ਦਾ ਮੈਂ ਸਲਵੰਦਰ ਸਿੰਘ ਜਾਨੀਆਂ ਕਿਸਾਨ ਮਜ਼ਦੂਰ ਛਕਰ ਸੰਧੀ ਸੂਬੇ ਦਾ ਕੋਰਪੋਰੇਟ ਦਾ ਮੈਂਬਰ ਹਾਂ ਤੇ ਦੋ ਫੋਰਮਾਂ ਦੀ ਆ ਸਾਰੀ ਜਲੰਧਰ ਜ਼ਿਲ੍ਹੇ ਦੀ ਟੀਮ ਤੇ ਅੱਜ ਜਿਹੜਾ ਮੇਨ ਆ ਤੇ ਨਵਦੀਪ ਜਿਹੜਾ ਵਾ ਵਾਟਰ ਕੈਨਰ ਵਾਲਾ ਗੁਨਾਵਦੀਪ ਨੂੰ ਜਿਹੜਾ ਵਾ ਬਿਨਾ ਗੱਲੋਂ ਹਰਿਆਣਾ ਪੁਲਿਸ ਨੇ ਜਿਹੜਾ ਚੁੱਕਿਆ ਤੇ ਨਾਲ ਉਹਦੇ ਚਾਰ ਸਾਥੀ ਆ ਸਾਡੀ ਮੰਗ ਵਾ ਵੀ ਉਹਨੂੰ ਜਲਦ ਤੋਂ ਜਲਦ ਜਿਹੜਾ ਵਾ ਉਹ ਸਾਥੀਆਂ ਸਮੇਤ ਹਰਿਆ ਕੀਤਾ ਜਾਣਾ ਚਾਹੀਦਾ ਜੇ ਉਹਦਾ ਕਸੂਰ ਦੱਸਣ ਕੋਈ ਕਸੂਰ ਨੂੰ ਵੇ ਨਹੀਂਆ ਧੱਕਾ ਉਹਦੇ ਨਾਲ ਜਿਹੜਾ ਵਾ ਅੱਜ ਆ 750 ਤੋਂ ਉੱਪਰ ਸ਼ਹੀਦ ਹੋ ਗਿਆ ਸੀ ਦਿੱਲੀ ਦੇ ਟਾਈਮ ਤੇ 20 ਤੇ 21 ਦੇ ਵਿੱਚ ਉਹਦੇ ਨਾਲ ਹੁਣ 15 ਤੋਂ ਉੱਪਰ ਜਿਹੜੇ ਹੁਣ ਹੋ ਚੁੱਕੇ ਆ ਤੇ ਸਾਡੀ ਮੰਗ ਵਾ ਵੀ ਪੰਜਾਬ ਸਰਕਾਰ ਨੂੰ ਵੀ ਇਨਾਂ ਦੇ ਪਰਿਵਾਰਾਂ ਨੂੰ ਰੁਜ਼ਗਾਰ ਦੇਵੇ ਇਨਾਂ ਦੇ ਪਰਿਵਾਰਾਂ ਦਾ ਪ੍ਰਬੰਧ ਕਰੇ ਉਹ ਦੇਸ਼ ਵਾਸਤੇ ਜਿਹੜੀਆਂ ਦਾਨਾ ਉਹ ਦੇ ਚੁੱਕੇ ਆ ਉਹਨਾਂ ਵਾਸਤੇ ਜਿਹੜੀਆਂ ਆੜਿਆਵਾ ਸਰਕਾਰਾਂ ਦਾ ਪਿੱਛੇ ਆਪਾਂ ਤੇ ਇੰਨਾ ਚਿਰ ਲੰਘਿਆ ਉਹਨਾਂ ਜਿਹੜਾ ਪਰਿਵਾਰਾਂ ਨੂੰ ਕੋਈ ਇਸ ਦਾ ਕਰਨਿਆ ਨਹੀਂ ਕੋਈ ਰੁਜ਼ਗਾਰ ਨਹੀਂ ਕੋਈ ਨੌਕਰੀ ਨਹੀਂ ਉਹਨਾਂ ਦੇ ਤੇ ਜਿਹੜੀਆਂ ਮੰਨੀਆਂ ਆ ਮੰਗਾਵਾ ਮੋਦੀ ਸਰਕਾਰ ਜਿਹੜੀ ਹੁਣ ਇਸ ਟਾਈਮ ਤੇ ਚਲੋ ਚੋਣ ਜਾਬਤਾ ਲੱਗਾ ਪਰ ਮੰਨੀਆਂ ਮੰਗਾ ਇਹਨੂੰ ਲਾਗੂ ਕਰਨੀਆਂ ਚਾਹੀਦੀਆਂ ਸੀ ਆ ਜਿਹੜੇ ਜਿੰਨਾ ਚਿਰ ਮੰਨੀਆਂ ਮੰਗਾ ਲਾਗੂ ਨਹੀਂ ਕਰ ਦਿੰਦੇ ਜਾਂ ਸਾਡੇ ਸਿਧਾਂਤ ਸਾਫ਼ ਨਹੀਂ ਮਿਲ ਜਾਂਦਾ ਚਾਹੇ ਆ ਵਾਟਰ ਕਨਨ ਨਵਦੀਤ ਹੋਣਾ ਦਾ ਜਿਹੜਾ ਅੱਜ ਦਾ ਵਾ ਪਈ ਉਹਨਾਂ ਨੂੰ ਬੇਨਿਆ ਚੋਕੇ ਤੇ ਉਹਨਾਂ ਤੇ ਹਰਿਆੜੇ ਦੇ ਵਿੱਚ ਤਸੱਦਦ ਹੋਣ ਡਿਆ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਹਰਿਆ ਕਰਨਾ ਚਾਹੀਦਾ ਨਹੀਂ ਤੇ ਉਹਨਾਂ ਦੇ ਦਿਨਾਂ 'ਚ ਆ 9 ਤਰੀਕ ਨੂੰ ਹੀ ਰੇਲ ਰੋਕਣੀ ਤੇ ਜੇ ਇਹਨਾਂ ਨਾ ਮੰਗਾ ਮੰਨੀਆਂ ਨਾ ਹਰਿਆ ਕੀਤਾ ਤੇ ਉਹਨਾਂ ਦੇ ਦਿਨਾਂ 'ਚ ਜਿਹੜਾ ਸ਼ਗਰਛਾਏ ਦੂ ਹੀ ਜ਼ਿਆਦਾ ਵਧੂਗਾ ਹੋਰ ਵੀ ਜਿਹੜੇ ਆ ਇਹਦੇ ਪੁਆਇੰਟ ਖੁੱਲ ਸਕਦੇ ਆ ਇਹ ਸਰਕਾਰ ਇਹਨਾਂ ਦੇ ਜਲਦ ਤੋਂ ਜਲਦ ਗੌਰ ਕਰਕੇ ਤੇ ਇਹਨਾਂ ਨੂੰ ਹਰਿਆ ਕਰੇ ਆ ਮੈਂ ਸੁਲਵਿੰਦਰ ਸਿੰਘ ਜਾਨੀਆਂ ਤੇ ਨਾਲ ਜਿਹੜੀ ਜਲੰਧਰ ਜ਼ਿਲ੍ਹੇ ਦੀ ਟੀਮ ਆ ਆ ਸਾਰੀ ਇਸ ਟਾਈਮ ਤੇ ਜਿਹੜੀ ਆ ਜਲੰਧਰ ਜਿਹੜੇ ਖੜੂਤੇ ਆ ਵੀ ਅੱਜ ਜਿਹੜਾ ਮੋਦੀ ਦੇ ਭਗਵੰਤ ਮਾਨ ਦਾ ਜਿਹੜਾ ਪੁੱਤਰਾ ਫੁੱਕਣ ਲੱਗੇ ਡੀਸੀ ਦਫ਼ਤਰ ਜਿਹੜਾ ਸਾਰੇ ਪੰਜਾਬ ਦੇ ਵਿੱਚ ਦੂਜੇ ਦੇਸ਼ਾਂ 'ਚ ਵੀ ਜਿਹੜੇ ਇਹਨਾਂ ਨੇ ਫੁੱਕਣੇ ਆ ਤੇ ਮੰਨੀਆਂ ਆਂ ਮੰਗਾਵਾ ਤੇ ਉਹਨਾਂ ਤੋਂ ਜਿਹੜੀਆਂ ਸਰਕਾਰਾਂ ਭੱਜ ਚੁੱਕੀਆਂ ਵਾ ਆ ਵੇਖੋ ਨਜਾਇਜ਼ ਕਿਸਾਨਾਂ ਨੂੰ ਚੁੱਕੰਦੇ ਆ ਆ ਮਨਦੀਪ ਸਿੰਘ ਹਰਿਆਣੇ ਤੋਂ ਜਿਹੜਾ ਵਾਟਰ ਕੈਨਰ ਜਨਾਬ ਵੀ ਦੇ ਵਿੱਚੋਂ ਮੂੰਹ ਮੋੜਿਆ ਸੀ ਤੇ ਉਹਨੂੰ ਉਹਦੇ ਨਾਲ ਦੇ ਸਾਥੀਆਂ ਨੂੰ ਨਜਾਇਜ਼ ਚੁੱਕ ਕੇ ਤੇ ਹਰਿਆਣੇ ਦੀ ਸਰਕਾਰ ਜਿਹੜੀਆਂ ਤੋਂ ਤਸੱਦਦ ਕਰਨ ਲਈ ਆ ਤੇ ਉਹਨਾਂ ਨੂੰ ਵਾ ਇਸੇ ਤਰ੍ਹਾਂ ਜਿਹਦੇ ਉਹਨਾਂ ਨੂੰ ਲਈ ਫਿਰਦੇ ਆ ਵੇਖੋ ਉਹਨਾਂ ਦਾ ਜਾਂ ਕੋਈ ਦੋਸ਼ ਦੱਸਣ ਜਾਂ ਨਾ ਗੁਨਾਹ ਦੱਸਣ ਤੇ ਜਦੋਂ ਗੁਨਾਹ ਨਹੀਂ ਦੋਸ਼ ਨਹੀਂ ਉਹਨਾਂ ਨੂੰ ਇਹ ਇਹਨਾਂ ਨੂੰ ਹਰਿਆਕ ਕਰਨਾ ਚਾਹੀਦਾ ਆ ਜਿਹੜਾ ਪੁਤਰਾ ਇਹਨਾਂ ਸਰਕਾਰਾਂ ਦਾ ਇਸ ਕਰਕੇ ਫੂਕਨਦਾ ਆ ਵੀ ਉਹਨਾਂ ਨੂੰ ਹਰਿਆਕ ਕਰੋ ਨਹੀਂ ਤੇ ਉਹਨਾਂ ਦੇ ਦੇਣਾ ਚ ਉਹ ਜਿਹੜਾ ਚੁਗਰਜ ਤੇਜ ਹੋਊਗਾ ਜਿਹੜਾ ਅਸੀਂ 9 ਤਰੀਕ ਨੂੰ ਅਵੇਲ ਲੋਗ ਰਹੇ ਏਸੇ ਦੇ ਵਿੱਚ ਆ ਵੀ ਇਹਨਾਂ ਨੂੰ ਰਿਹਾ ਕਰੋ ਵੀ ਜਿਹੜੀਆਂ ਮੰਨੀਆਂ ਆ ਮੰਗਾਵਾ ਮੋਦੀ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਨੂੰ ਲਾਗੂ ਕਰਵਾਵੇ ਕਿਉਂ ਇਹਨੇ ਮੋਦੀ ਨੇ ਜਿਹੜਾ ਆਪ ਮੰਨੀਆਂ ਉਹਦੇ ਨਾਲ ਜਿਹੜਾ ਭਗਵੰਤ ਮਾਨ ਆ ਵੇਖੋ 750 ਤੋਂ ਉੱਪਰ ਜਿਹੜੇ ਸ਼ਹੀਦ ਹੋ ਗਏ ਆ ਆ ਹੁਣ ਨਵੇਂ ਹੋ ਗਏ ਫੇਰ 750 ਦੇ ਜਿਹੜਾ 20 ਦੇ 21 ਦੇ ਵਿੱਚ ਹੋਇਆ ਸੀ ਉਹਦੇ ਨਾਲ ਜਿਹੜੇ ਹੁਣ ਫੇਰ ਸ਼ਹੀਦ ਹੋ ਗਏ ਇਹਨਾਂ ਨੂੰ ਜੜੀਆਂ ਨੌਕਰੀਆਂ ਦੇਵੇ ਇਹਨਾਂ ਦੇ ਪਰਿਵਾਰਾਂ ਨੂੰ ర్జਗਾਰ ਦੇਵੇ ਤੇ ਨਹੀਂ ਤੇ ਮੋਦੀ ਹੈ ਨਾ ਭਗਵੰਤ ਮਾਨ ਵੀ ਆ ਇਹ ਇੱਕੋ ਹੀ ਜੁੰਡਲੀ ਇਹਨਾਂ ਦੀ ਚਾਹੇ ਮੋਦੀ ਆ ਤੇ ਚਾਹੇ ਭਗਵੰਤ ਮਾਨ ਚਾਹੇ ਹੋਰ ਹੀ ਆ ਇਹ ਸਾਰੇ ਕੋਆਪਰੇਟ ਕਰਾਣਿਆ ਦਲਾਲ ਆ ਇਸ ਕਰਕੇ ਜੇ ਦਲਾਲ ਨਹੀਂ ਕਿ ਉਹਨਾਂ ਦੇ ਤੇ ਇਹਨਾਂ ਨੂੰ ਜਿਹੜਾ ਵਾ ਇਹੜੀਆਂ ਨੌਕਰੀਆਂ ਵੀ ਦੇਣੀਆਂ ਚਾਹੀਦੀਆਂ ਜਿਹੜੀਆਂ ਹੋਰ ਸੇਵਾ ਸਹੂਲਤਾਵਾਂ ਵਿਦਿਆਵਾ ਇਹ ਸਾਰਾ ਕੁਝ ਜਿਹੜਾ ਇਹਨਾਂ ਨੂੰ ਦੇਣਾ ਚਾਹੀਦਾ ਨਹੀਂ ਤੇ ਇਹਨਾਂ ਦਾ ਪਿੰਡ ਸਿਆਪਾ ਜਿਹੜੇ ਕਿਸਾਨ ਵੀ ਦੂਰ ਆ ਇਹ ਸੇਤਰਾਂ ਦੇ ਪੁੱਤਰੇ ਭੁੱਖਣਗੇ ਇਹਦੂ ਵੱਡਾ ਵਿਰੋਧ ਹੋਣਾ ਇਸ ਦਾ ਜਿਹੜਾ ਦੱਸਿਆ ਵੀ 9 ਤਰੀਕ ਨੂੰ ਰੇਅ ਰੋਕੜੀਆਂ ਉਹਦੂ ਬਾਅਦ ਇਹ ਵੱਧ ਵੀ ਸਕਦਾ ਨਹੀਂ ਤੇ ਇਹਨਾਂ ਨੇ ਮੰਗਾ ਲੈ ਗੌਰ ਕਰਕੇ ਜਲਦ ਤੋਂ ਜਲਦ ਇਹਨੂੰ ਲਾਗ ਲੱਗਣਾ ਚਾਹੀਦਾ ਜੀ ਸਾਹਿਬ ਜੀ ਜਿਹੜਾ ਜੰਦਰ ਨਾ ਪ੍ਰਧਾਨ ਕਰ ਮੇਰ ਢਮਾ ਲੋਕ ਜੇ ਤੁਹਾਨੂੰ ਇਹਨਾਂ ਦੇ ਪੁੱਤਲੇ ਫੁੱਪਨੇ ਪਏ ਤੋਂ ਪੁੱਤਰੇ ਅਸੀਂ ਤਾਂ ਕਰਤੀ ਲੋਕ ਆ ਕਿਸਾਨ ਲੋਕ ਆ ਕਿਰਤ ਕਰਕੇ ਲੋਕਾਂ ਦੇ ਢਿੱਡ ਭਰਨੇ ਲੋਕ ਆ ਤੇ ਸਾਡੇ ਕੋਈ ਨਾ ਵਹਿਲ ਕਿੱਥੇ ਆ ਸਾਡੀ ਜਿਹੜੀ ਅੱਜ ਖੇਤੀ ਆ ਸਾਡੇ ਅੱਜ ਕਣਕ ਦੇ ਖੇਤ ਭਰੇ ਖੜੇ ਆ ਅਸੀਂ ਫਸਲਾਂ ਵੜੜੀਆਂ ਪਰ ਜੇ ਉਹ ਸਰਕਾਰ ਦੇ ਸਤਾਏ ਹੋਏ ਤੇ ਸਾਨੂੰ ਇਹ ਜਿਹੜੇ ਕਰਜ਼ਾ ਚੱਕਣਾ ਪਿਆ ਜੋ ਜੇ ਕਿਸਾਨ ਇੰਨੇ ਕਿਰਤ ਕਰਕੇ ਤੇ ਸਾਰਿਆਂ ਦੇ ਢਿੱਡ ਭਰਦਾ ਕਿਸਾਨ ਦੀ ਕਿਰਤ ਦੇ ਨਾਲ ਆ ਜਿਹੜੀਆਂ ਔਰਤਾਂ ਦੀਆਂ ਸਾਰੀਆਂ ਤਰਖਾਹਾਂ ਮਿਲਦੀਆਂ ਜੋ ਸਰਕਾਰਾਂ ਚੱਲਦੀਆਂ ਪਰ ਜੇ ਕਿਸਾਨ ਆਦੀਆਂ ਮੰਗਾਂ ਮਨਾਉਣ ਵਾਸਤੇ ਜੇ ਬਾਰਡਰ ਤੇ ਗਿਆ ਵਾ ਉਥੇ ਅਥਰੂ ਗੈਸ ਛੱਡ ਕੇ ਗੋਲੇ ਛੱਡ ਕੇ ਗੋਲੀਆਂ ਚਲਾ ਕੇ ਸ਼ਹੀਦ ਕੀਤੇ ਗਏ ਆ ਦੱਸੋ ਕੀ ਮਾੜਾ ਕੀਤਾ ਹੁਣ ਜੋ ਕੋਈ ਨੌਜਵਾਨ ਉੱਪਰ ਕੇ ਅੱਗੇ ਆਉਂਦਾ ਵਾ ਤੋਂ ਉਹਨੂੰ ਜਾ ਕੇ ਜਿਹੜਾ ਹਰਿਆਣੇ ਵਿੱਚ ਐਡਾ ਹਤਿਆਚਾਰ ਹੋੰਡਿਆ ਘਰਾਂ ਚੋਂ ਚੱਕ-ਚੱਕ ਕੇ ਲਿਆ ਕੇ ਜੇਲਾ ਸਿੱਟਣ ਡਿਆ ਅਥਰੂ ਅਥਰੂ ਗੈਸ ਜਿਹੜੇ ਛਿੱਟੇ ਗੋਲੇ ਛਿੱਟੇ दिए ਉਹਨਾਂ ਦੀ ਤਾਂ ਸਾਰ ਨਹੀਂ ਲਈ ਵੀ ਉਹਨਾਂ ਦੇ ਤਾਂ ਅਥਰੂ ਗੈਸ ਗੋਲੇ ਛਿੱਟੇ ਜ਼ਖਮੀ ਹੋਏ ਆ ਜੋ ਛੱਟਾਂ ਵਿੱਚ ਆਉਣਾ ਲਾਇਕ ਰੋਣਾ ਸੀਗਾ ਪਰ ਸਰਕਾਰ ਦਾ ਉਧਰ ਦਿਹਾ ਨਹੀਂ ਜੋ ਅੱਜ ਅੱਛਕਰਚ ਦੇ ਵਿੱਚ ਕੋਈ ਜਾਂਦਾ ਉਹਤੇ ਝੂਠੇ ਪਰਚੇ ਕਰਕੇ ਉਹਨਾਂ ਜੇਲਾ ਸੱਡਿਆ ਜਾਂਦਾ ਪਰ ਅਸੀਂ ਵਾਰ-ਵਾਰ ਕਹਿੰਨੇ ਆ ਭਗਵੰਤ ਮਾਹ ਜੀ ਸਰਕਾਰ ਦੇ ਤੇ ਕੋਈ ਫਰਕ ਵਾ ਤੇ ਅੱਜ ਕਰਕੇ ਦਿਖਾਵੇ ਖੜਕੇ ਦਿਖਾਵੇ ਇਹ ਕਿਸਾਨੀ ਅੱਜ ਬਾਡਰ ਤੇ ਬਿਠੀ ਆ ਉਹਨਾਂ ਸਾਰ ਲਵੇ ਫੇ ਪਤਾ ਲੱਗੂ ਕਿ ਭਾਗ ਸੰਗਲੀਆਂ ਥਲੀਆਂ ਪੱਧਾਂ ਬੰਨ੍ਹ ਕੇ ਸਰਦਾ ਕਿ ਉਹਦੇ ਕਦਮ ਦੇ ਵੀ ਚੱਲਦਾ ਉਹਨਾਂ ਨੇ ਕੁਰਬਾਨੀਆਂ ਦੇ ਕੇ ਸਾਡਾ ਵੇਸ ਜਿਹੜਾ ਯਾਦ ਕਰਾਇਆ ਸੀ ਆਜ਼ਾਦੀਆਂ ਮਾਰਦੇ ਆ ਅਕਸਰ ਸਹੀ ਜਿਹੜੀ ਆਜ਼ਾਦੀ ਮਾਰਦੀ ਆ ਪਰ ਅੱਜ ਜੋ ਜ਼ੁਲਮ ਸਿਰਾਂ ਵੱਧ ਗਿਆ ਇੱਥੇ ਜਿਹੜਾ ਇਤਿਹਾਸਤਾ ਜਾਵੇ ਕਾਦੀ ਨੌਜਵਾਨ ਪੀੜ੍ਹੀ ਜਿਹੜੀ ਬਚਾਈ ਜਾਵੇ ਜਿਨ੍ਹਾਂ ਤੇ ਝੂਠੇ ਪਰਚੇ ਕੀਤੇ ਜਾਂਦੇ ਆ ਨਹੀਂ ਤਾਂ ਜਿਹੜਾ ਐਲਾਨ ਜਿੱਥੇ ਬੰਦਿਆਂ ਕੀਤਾ 9 ਤੀਰ ਨੂੰ ਵੱਡੇ ਇਕੱਠ ਕਰਕੇ ਜਿਹੜੀਆਂ ਰੇਲਾਂ ਰੋਕਾਂਗੇ ਜਿਹੜਾ ਅਕਲ ਸ਼ੰਗਾਰਥ ਦਾ ਮੋਰਕੇ ਦਾ ਹੁਕਮਾਂਗਾ ਦਾ ਪੂਰਾ ਕਰਾਂਗੇ ਬਾਈ ਖਲਸਾ ਫਿਰ ਕੀ ਬਣੇਗੀ